ਮੈਂ ਬੇਨਤੀ ਕਰ ਲਗਾ ਮੱਥਾ ਟੇਕਣਾ ਹੱਥ ਜੋੜ ਪਾਟਲੀ ਪੁੱਤਰ ਜਿਹਨੂੰ ਆਪਾ ਪਟਨਾ ਸਾਹਿਬ ਕਹਿੰਦੇ ਆਂ ਜੀ ਸਤਿਗੁਰੂ ਜੀ ਪਟਨਾ ਸਾਹਿਬ ਗਏ ਤੇ ਇੱਥੇ ਇਤਿਹਾਸ ਕਹਿੰਦਾ ਹੈ ਕਿ ਭਾਈ ਮਰਦਾਨਾ ਸਾਹਿਬ ਜੀ ਨੇ ਕਿਹਾ ਜਦੇ ਪਹੁੰਚੇ ਦੀ ਕਿ ਮਹਾਰਾਜ ਭੁੱਖ ਬਹੁਤ ਲੱਗੀ ਹੈ ਪੁੱਛੋ ਕੋਈ ਨਾ ਮਹਾਰਾਜ ਕਹਿੰਦੇ ਆ ਭਾਈ ਮਰਦਾਨਾ ਜੀ ਨੂੰ ਬਸ ਅੱਗੇ ਵਸ ਦੀ ਆ ਰਹੀ ਹੈ ਖਾਣ ਨੂੰ ਭੋਜਨ ਪਕਵਾਨ ਬਹੁਤ ਮਿਲੇਗਾ ਉਹ ਕਹਿੰਦੇ ਨੇ ਮਹਾਰਾਜ ਜੀ ਵੀ ਮਿਲੇਗਾ ਤੇ ਸਹੀ ਪਰ ਆਪਣੇ ਕੋਲ ਖਰੀਦਣ ਵਾਸਤੇ ਕੀ ਹੈ ਕੁਝ ਇਤਿਹਾਸ ਕਰ ਕਿਨੇ ਇੱਕ ਰਾਜੇ ਤੇ ਰਾਣੀ ਨੇ ਲਾਲ ਦਿੱਤਾ ਕੁਝ ਵਿਦਵਾਨਾਂ ਦਾ ਮਤਿਆ ਹਜ਼ੂਰ ਜਾ ਰਹੇ ਸਨ ਜਦੋਂ ਆਪਣੇ ਚਰਨ ਰੇਤ ਵਾਲੇ ਪਾਸੇ ਲਾਏ ਤੇ ਜਿੱਥੇ ਰੇਤ ਉੱਠੀ ਉਥੋਂ ਚਮਕਦਾ ਹੋਇਆ ਕੀਮਤੀ ਲਾਲ ਲੱਭ ਗਿਆ ਮਹਾਰਾਜ ਜੀ ਨੇ ਚੋੱਕ ਕੇ ਕਿਆ ਲੈ ਮਰਦਾਨਿਆਂ ਇਸ ਲਾਲ ਨੂੰ ਲੈ ਜਾ ਜਦੋਂ ਪਹੁੰਚ ਗਏ ਬਾਰ-ਬਾਰ ਇਹ ਵੇਚ ਕੇ ਆਪਣੇ ਪ੍ਰਸ਼ਾਦ ਪਾਣੀ ਦਾ ਪ੍ਰਬੰਧ ਕਰ ਲੈ ਆਪਸਰ ਸਾਖੀ ਤੂੰ ਜਾਨੂ ਨਾ ਭਾਈ ਸਾਹਿਬ ਚਲੇ ਗਏ ਤੇ ਉੱਥੇ ਇੱਕ ਵਾਰੀ ਇੱਕ ਸਵਾਲ ਕੀਤਾ ਸੀ ਭਾਈ ਸਾਹਿਬ ਨੇ ਬਾਬਾ ਜੀ ਕਿਤੇ ਜਾਂਦੇ ਹੋ ਇੰਨਾ ਸਨਮਾਨ ਹੁੰਦਾ ਹੈ ਸੰਗਤ ਬੈਰਾਗ ਚਾਹ ਕੇ ਦੀ ਜਾਓ ਨਾ ਰਹਿ ਜਾਓ ਕਿੱਥੇ ਜਾਂਦੇ ਹੋ ਗੂ ਟੱਕਰ ਪੈਂਦੇ ਨੇ ਵੱਟੇ ਮਾਰਨ ਵਾਲੇ ਕਿੱਥੇ ਤੁਹਾਡੀ ਰੱਜ ਕੇ ਨਿੰਦਿਆ ਹੁੰਦੀ ਕਿੱਥੇ ਸਨਮਾਨ ਹੁੰਦਾ ਇਹ ਕੀ ਮਾਜਰਾ ਹੈ ਕੀਰਤਨ ਤੇ ਉਹੀ ਕਰਨੇ ਆਪਾਂ ਮਹਾਰਾਜ ਹੱਸ ਕੇ ਕਹਿਣ ਲੱਗੇ ਮਰਦਾਨਿਆ ਇਹਦਾ ਉੱਤਰ ਵੀ ਦੇਾਂਗੇ ਕਿਸੇ ਦਿਨ ਭਾਈ ਸਾਹਿਬ ਚਲੇ ਗਏ ਉਹ ਲਾਲ ਲੈ ਕੇ ਜੀ ਆਪ ਸਭ ਨੂੰ ਪਤਾ ਹੈ ਹਲਵਾਈ ਦੀ ਦੁਕਾਨ ਤੇ ਗਏ ਉਹਨੇ ਕਿਹਾ ਸਾਡੇ ਕਿਸ ਕੰਮ ਦੀ ਸਾਹਮਣੇ ਪਤਾ ਹੀ ਨਹੀਂ ਇਹ ਤਾਂ ਤੋਲਣ ਦੇ ਕੰਮ ਵੀ ਨਹੀਂ ਆਉਣਾ ਵੱਟਾ ਅੱਜ ਇਹ ਥੋੜੇ ਜਿਹੀ ਕੋਈ ਮਠਿਆਈ ਲੈਣੀ ਲੈ ਲੈ ਇਹਦੇ ਬਦਲੇ ਦੇ ਜਾ ਕੱਪੜੇ ਵਾਲੇ ਕੋਲ ਗਿਆ ਵੇਚ ਕੇ ਪੈਸੇ ਲੈ ਲੈਣਾ 2 ਗਜ ਕਪੜਾ ਕਿਆ ਮੂਲੀਆਂ ਗਾਜਰਾਂ ਵਾਲਿਆਂ ਕਿਆ ਕਿਸੇ ਨੇ ਫਿਰ ਕਿਹਾ ਵੀ ਤੂੰ ਇਸ ਤਰ੍ਹਾਂ ਕਰ ਜੋਹਰੀਆਂ ਦੇ ਮੱਲੇ ਚਲਾ ਜਾ ਇਹ ਬੜਾ ਕੀਮਤੀ ਲੱਗਦਾ ਸਾਨੂੰ ਪਤਾ ਨਹੀਂ ਇਹ ਹੈ ਸੱਚਾ ਕਿ ਕੀ ਹੋਇਆ ਕਿ ਚਮਕ ਤੋਂ ਲੱਗਦਾ ਜਦੋਂ ਗਏ ਉੱਥੇ ਸਾਲਸਰੇ ਜੋਹਰੀ ਦਾ ਨੌਕਰ ਜਿਹਦਾ ਨਾਮ ਅਦਰਕਾ ਸੀ ਇਹ ਬੈਠਾ ਹੈ ਭਾਈ ਸਾਹਿਬ ਜੀ ਨੇ ਲਾਲ ਕੱਢ ਕੇ ਦਿੱਤਾ ਤੇ ਅਦਰਕਾ ਅੰਦਰ ਚਲਾ ਗਿਆ ਤੇ ਜਾ ਕੇ ਆਪਣੇ ਮਾਲਕ ਨੂੰ ਦਿਖਾਇਆ ਸਾਲਸਰਾਏ ਜੀ ਨੂੰ ਦਿਖਾਇਆ ਤੇ ਉਹਨਾਂ ਦੇਖ ਕੇ ਕਹਾਂ ਬਾਹਰ ਨਹੀਂ ਆਏ ਕਹਿਣ ਲੱਗੇ ਕਾਕਾ ਇਹ ਕੰਮ ਕਰ ਦੇਰ ਕੇ ਇਸ ਲਾਲ ਦੇ ਨਾਲ 100 ਰੁਪਇਆ ਦੇ ਦੇ ਤੇ ਨਾਲੇ ਉਹਨੂੰ ਕਹੋ ਸਾਡੇ ਕੋਲ ਇੰਨੇ ਪੈਸੇ ਨਹੀਂ ਸੀ ਖਰੀਦ ਸਕੀਏ ਇਹ ਤਾਂ ਸਾਰੀ ਪੂੰਜੀ ਸਾਰੀ ਜਾਇਦਾਦ ਵੇਚ ਕੇ ਵੀ ਨਹੀਂ ਖਰੀਦਿਆ ਜਾਣਾ ਤੇ ਮੈਂ ਆਪ ਨੂੰ ਇੱਕ ਬੇਨਤੀ ਕੀਤੀ ਸੀ ਪਖੰਡ ਦੇ ਜਪ ਤਪ ਨਾਲ ਉਹ ਨੀਅਤ ਚੰਗੀ ਹੈ ਜੇ ਨੀਅਤ ਰਾਸ ਹੋਵੇ ਤੇ ਬਾਬਾ ਉਸ ਘਰ ਨੂੰ ਭਾਗ ਲਾ ਦਿੰਦਾ ਹੈ ਨਾਨਕ ਘਰ ਹੀ ਬੋ ਬੈਠਿਆ 100 ਮਿਲੇ ਜੇ ਨੀਅਤ ਰਾਸ ਕਰੇ ਜੇ ਮੰਨ ਲਓ ਇੱਕ ਹੁੰਦਾ ਪਰਪੰਚੀ ਸਾਲਸਰੇ ਕਮਾ ਦਿੰਦਾ ਲੈ ਵੀ ਇਹਦਾ ਕੁਝ ਮੋਲ ਨਹੀਂ 10 ਰੁਪਏ ਲੈ ਜਾ ਇੰਨਾ ਹੀ ਇਮਾਨਦਾਰ ਬੰਦਾ ਮਿਲਿਆ ਵੀ ਨਹੀਂ ਉਹਨੇ ਕਿਹਾ ਵੀ ਨਹੀਂ ਨਹੀਂ ਉਹਨੂੰ ਕਹਦੇ ਦੀ ਕੀਮਤ ਨਹੀਂ ਪੈ ਸਕਦੀ ਕਿੱਡਾ ਇਮਾਨਦਾਰ ਕਹਿੰਦਾ ਸਾਡੇ ਜੋਰੀਆਂ ਦਾ ਸੂਲਖ ਹੈ ਕਿ ਇਹ ਕੋ ਜਲਾਲ ਨੂੰ ਦੇਖਣ ਦਾ ਵੀ 100 ਰੁਪਏ ਦੇਈਦਾ ਹੈ ਆਪਣੇ ਸੂਲ ਦੀ ਗੱਲ ਕੀਤੀ ਜੋਰੀ ਚੰਗਾ ਹੈ ਅਦਰਕਾ ਚਲਾ ਗਿਆ ਉਹਨੇ ਕਿਹਾ ਜੀ ਲੈ ਜਾ ਵਾਪਸ ਆ 100 ਰੁਪਏ ਉਹ ਭਾਈ ਸਾਹਿਬ ਗਏ ਤੇ ਮਹਾਰਾਜ ਵੇਖਿਆ ਹੱਸ ਬਹਿ ਕਹਿ ਲਗੇ ਕਿਦਾਂ ਵੀ ਖਾਣਾ ਪ੍ਰਸ਼ਾਦ ਪਾਣੀ ਕਿਉਂਕਿ ਭਾਈ ਸਾਹਿਬ ਗੁਰੂ ਜੀ ਦੇ ਮਿੱਤਰ ਵੀ ਨੇ ਯਾਰ ਵੀ ਨੇ ਭਰਾ ਵੀ ਹੈ ਸਾਥੀ ਵੀ ਹੈ ਤੁਸੀਂ ਪਿਛਲੇ ਸਾਲ ਕਿਹਾ ਜਦੋਂ ਭਾਈ ਸਾਹਿਬ ਨੇ ਚੋਲਾ ਛੱਡਿਆ ਉਸ ਤੋਂ ਬਾਅਦ ਸਤਗੁਰੂ ਉਦਾਸੀਆਂ ਤੇ ਨਹੀਂ ਗਏ ਮੈਂ ਕਹਿੰਦਾ ਮਹਾਰਾਜ ਇਹ ਪਤਾ ਨਹੀਂ ਕੀ ਗੱਲ ਕਿਤੇ ਤੇ ਦੀ ਕੀਮਤ ਮਠਿਆਈ ਪੈਂਦੀ ਕਿਤੇ ਕੋਈ ਦੋ ਗੱਜ ਲੱਠਾ ਲੱਠਾ ਕਪੜਾ ਹੁੰਦਾ ਹੈ ਨਾ ਲੱਠਾ ਕੋਈ ਕੁਝ ਤੇ ਇੱਕ ਨੇ ਨਾ ਵੇਖਣ ਦੀ 100 ਦੇ ਦਿੱਤਾ ਸਤਿਗੁਰੂ ਹੱਸ ਕੇ ਕਹਿੰਦੇ ਨੇ ਨਾ ਤੂੰ ਪੁੱਛਦਾ ਸਨੇ ਕੋਈ ਸ਼ਬਦ ਸੁਣਦੇ ਨੇ ਤੇ ਪਿਆਰ ਕਰਦੇ ਆ ਕੋਈ ਸ਼ਬਦ ਸੁਣਦਾ ਤੇ ਵੱਟੇ ਮਾਰਦੇ ਆ ਬਸ ਆਹੀ ਹਾਲਤੀ ਜਿਨ੍ਹਾਂ ਨੂੰ ਲਾਲ ਦੀ ਕਦਰ ਨਹੀਂ ਨਾ ਉਹ ਕੀਮਤ ਨਹੀਂ ਪਾ ਸਕਦੇ ਜਿਨ੍ਹਾਂ ਨੂੰ ਲਾਲ ਦੀ ਪਛਾਣ ਹੈ ਉਹ ਦੇਖਣ ਦਾ 100 ਰੁਪਇਆ ਦਿੰਦੇ ਨੇ ਸੰਸਾਰ ਇਸੇ ਤਰੀਕ ਚੱਲੀ ਜਾਂਦਾ ਹੈ ਕਹਿੰਦਾ ਮਹਾਰਾਜ ਸਤ ਕਹਿੰਨ ਲਗੇ ਚੱਲ ਵਾਪਸ ਸਾਡੇ ਆ ਪੈਸੇ ਸਾਡੇ ਕਿਸ ਕੰਮ ਭਾਈ ਜੀ ਗਏ ਜੀ ਉੱਥੇ ਗਏ ਸਾਲਸਰਾਏ ਕਹਿੰਦਾ ਨਹੀਂ ਨਹੀਂ ਸਾਡਾ ਸੂਲ ਚੱਲ ਤੂੰ ਵਾਪਸ ਲੈ ਜਾ ਸੀ ਨਹੀਂ ਲੈਣੇ ਉਹ ਦੂਜੀ ਵਾਰੀ ਫੇਰ ਆ ਬਾਬਾ ਜੀ ਨੇ ਫੇਰ ਘਲਤਾ ਉਹਨੇ ਫੇਰ ਉੱਥੋਂ ਮੋੜਿਆ ਤੀਜੀ ਵਾਰੀ ਫੇਰ ਕਿਹਾ ਭਾਈ ਮਰਦਾਨਾ ਆ ਗਿਆ ਕਹਿੰਦਾ ਮਹਾਰਾਜ ਰੋਟੀ ਛਕਾਣੀ ਛਕਾਓ ਆ ਇਹ ਮਹਿਲ ਆਲਕ ਦੀ ਇੱਧਰ ਕਦੀ ਇੱਧਰ ਉਹ ਜੋ ਤੀਜੀ ਵਾਰੀ ਮਾਰੇ ਕਿਹਾ ਜਾ ਸਾਲਸਰਾਏ ਨੇ ਨੌਕਰ ਨੂੰ ਕਿਹਾ ਇਹ ਤੀਜੀ ਵਾਰੀ ਆਇਆ ਕਹਿੰਦਾ ਤੂੰ ਕਿੱਥੋਂ ਲਾਂ ਲੈ ਕੇ ਆਏ ਭਾਈ ਸਾਹਿਬ ਮੈਨੂੰ ਕਿੱਥੋਂ ਲੈ ਕੇ ਆਏ ਕਹਿੰਦਾ ਮੇਰਾ ਗੁਰੂ ਨਾਨਕ ਸਾਹਿਬ ਉਹਨਾਂ ਦਿੱਤਾ ਹੈ ਨਾਨਕ ਕਹਿ ਲਗੇ ਹਾਂ ਨਰੰਕਾਰ ਦੇ ਦੇਸ਼ ਤੋਂ ਆਇਆ ਹੈ ਸਾਲਸਰੇ ਕਹਿੰਦਾ ਹੈ ਅਧਰਕੇ ਨੂੰ ਤੇ ਕਹਿੰਦੇ ਨੇ ਕਿਉਂ ਵੇਚਣ ਲੱਗਾ ਹੈ ਇਹ ਪੁੱਛਦੇ ਨੇ ਭਾਈ ਸਾਹਿਬ ਕਹਿੰਦਾ ਅਸੀਂ ਵਪਾਰ ਕਰਨ ਨਹੀਂ ਆਏ ਮੈਨੂੰ ਭੁੱਖ ਲੱਗੀ ਮੇਰੇ ਬਾਬੇ ਨੂੰ ਭੁੱਖ ਨਹੀਂ ਲੱਗਦੀ ਮੈਨੂੰ ਲੱਗਦੀ ਹੈ ਇਹ ਲਾਲ ਦਿੱਤਾ ਨੇ ਜਾਂ ਵੇਚ ਕੇ ਪ੍ਰਸ਼ਾਦਾ ਛਕ ਲੈ ਸਾਲਸਰਾਏ ਨੂੰ ਉਸੇ ਵਕਤ ਕਿਆ ਦਰ ਕੇ ਘਰ ਜਾ ਪ੍ਰਸ਼ਾਦ ਪਾਣੀ ਤਿਆਰ ਕਰਾ ਕਹਿੰਦਾ ਮੈਂ ਇੱਥੇ ਨਹੀਂ ਛਕਣਾ ਬਣਾ ਕੇ ਉੱਥੇ ਲੈ ਚਲੋ ਜਿੱਥੇ ਮੇਰਾ ਮੁਰਸ਼ਿਦ ਬੈਠਾ ਹੈ ਇਤਿਹਾਸ ਕਹਿੰਦਾ ਪ੍ਰਸ਼ਾਦ ਤਿਆਰ ਕੀਤਾ ਗਿਆ ਲੰਗਰ ਜੋ ਉਹਨੇ ਬਣਾਉਣਾ ਸੀ ਬਣਾਇਆ ਭਾਈ ਮਰਦਾਨਾ ਤੇ ਨਾਲ ਅਦਰਕਾ ਤੁਰੇ ਜਾਂਦੇ ਆ ਗੁਰੂ ਨਾਨਕ ਸਾਹਿਬ ਬੈਠੇ ਆ ਭਾਈ ਸਾਹਿਬ ਨੇ ਜਾ ਕੇ ਬੱਥਾ ਟੇਕਿਆ ਅਦਰਕਾ ਨੌਕਰ ਸੀ ਸਾਲਸਰਾਏ ਦਾ ਉੱਚ ਉੰਜੀ ਨਿਮਰਤਾ ਸੀ ਉਹ ਝੁੱਕ ਗਿਆ ਉਹਨੇ ਮੱਥਾ ਟੇਕ ਦਿੱਤਾ ਮਹਾਰਾਜ ਜੀ ਨੇ ਪ੍ਰਸ਼ਾਦ ਜਦੋਂ ਕਹਿਣ ਲੱਗੇ ਇਹ ਹਿੱਸਾ ਭਾਈ ਮਰਦਾਨਾ ਜੀ ਨੂੰ ਦਿੱਤਾ ਦੂਸਰਾ ਮਹਾਰਾਜ ਜੀ ਨੇ ਥੋੜਾ ਜਿਹਾ ਸ਼ੱਕਿਆ ਤੇ ਇਹ ਹਿੱਸਾ ਆਪਣੇ ਹਸਤ ਕਮਲਾਂ ਨਾਲ ਅਦਰਕੇ ਨੂੰ ਕਹਿੰਦੇ ਤੂੰ ਸ਼ੱਕ ਲੈ ਕਹਿੰਦਾ ਮੈਂ ਸ਼ੱਕਿਆ ਹੈ ਪਰ ਸਤਬਚਨ ਜੋ ਤੁਸੀਂ ਕਹਿੰਦੇ ਹੋ ਸ਼ੱਕ ਲੈ ਨਾ ਗੁਰਮੁਖੋ ਜਦੋਂ ਸਤਗੁਰਾਂ ਨੇ ਆਪਣੇ ਕਰ ਕਮਲਾਂ ਨਾਲ ਪ੍ਰਸ਼ਾਦ ਦਿੱਤਾ ਇਤਿਹਾਸ ਕਹਿੰਦਾ ਉਹ ਪ੍ਰਸ਼ਾਦ ਕਾਦਾ ਸੀ ਉਹ ਗੁਰ ਪ੍ਰਸ਼ਾਦ ਸੀ ਫਿਰ ਬਿੰਤੀ ਮੈਂ ਪ੍ਰਸ਼ਾਦ ਤੇ ਪ੍ਰਸਾਦ ਦੋ ਅਰਥ ਕੀਤੇ ਉਹ ਪ੍ਰਸ਼ਾਦ ਮੁਖ ਚ ਗਿਆ ਉਹ ਗੁਰ ਪ੍ਰਸ਼ਾਦ ਸੀ ਅੰਦਰ ਦੇ ਕਪਾਟ ਖੁੱਲ ਗਏ ਸੰਤਨ ਕਾ ਦਾਣਾ ਰੂਖਾ ਵਾਲੀ ਖੇਡ ਹੋ ਗਈ ਸੋ ਸਰਬ નિਧਾਨ ਕਪਾਟ ਖੁੱਲੇ ਅੰਦਰ ਦੀ ਸੋਜੀ ਆ ਗਈ ਚਰਨ پکڑ ਕੇ ਕਹਿੰਦਾ ਬਾਬਾ ਮੈਂ ਤਾਂ ਸਾਲਸਰਾਈ ਤੋਂ ਕਾچی ਪਰਖ ਦਾ ਸੁਖ ਦਾ ਰਿਆਂ ਤੂੰ ਤਾਂ ਹੋਰ ਹੀ ਕੋਈ ਸਿਖਾ ਦਿੱਤਾ ਮਹਾਰਾਜ ਕਹਿੰਦੇ ਨੇ ਨਾਮ ਬੜਾ ਕੀਮਤੀ ਹੀਰਾ ਹੈ ਅਦਰ ਕਿਹਾ ਇਹਦੀ ਕੋਈ ਕੋਈ ਕੀਮਤ ਜਾਣਦਾ ਹੈ ਗੁਰਮਖੋ ਅੰਦਰ ਟਿੱਗ ਗਿਆ ਅਦਰ ਕਾ ਸਾਲਸਰਾਈ ਕੁਲ ਗਿਆ ਜਾ ਕੇ ਕਹਿੰਦਾ ਉਹ ਆਮ ਸੰਤ ਨਹੀਂ ਕੋਈ ਉਹਦੀਆਂ ਅੱਖਾਂ ਸੱਚੀ ਮੁੱਚੀ ਭਜੀਆਂ ਸਨ ਉਹਦਾ ਚਿਹਰਾ ਤਬਦੀਲ ਹੋ ਚੁੱਕਾ ਸੀ ਮੇਰੀ ਫਿਰ ਬੇਨਤੀ ਸੁਣਿਓ ਕਈ ਵਾਰੀ ਕਹਾਂਗੇ ਜੀ ਇਹ ਗੱਪ ਹੋ ਸਕਦੀ ਕਰੀਏ ਕੀ ਪਿਆਰਿਓ ਜਿਹੜੀ ਵੀ ਬਿਰਤੀ ਅੰਦਰ ਪ੍ਰਭਾਵ ਪਾਏਗੀ ਉਹ ਫੇਸ ਤੇ ਅਸਰ ਕਰੇਗੀ ਕਾਮ ਦਾ ਵੇਗ ਵੱਖਰਾ ਪ੍ਰਭਾਵ ਪਾਉਂਦਾ ਹੈ ਅੱਖਾਂ ਤੇ ਚਿਹਰੇ ਤੇ ਕ੍ਰੋਧ ਦਾ ਵੱਖਰਾ ਪਾਉਂਦਾ ਹੈ ਲਾਲਚ ਦਾ ਵੱਖਰਾ ਪਾਉਂਦਾ ਹੈ ਜਿਹੜਾ ਬੰਦਾ ਝੂਠਾ ਹੋਵੇ ਉਹਦੇ ਚਿਹਰੇ ਦਾ ਪ੍ਰਭਾਵ ਵੱਖਰਾ ਹੋ ਜਾਂਦਾ ਹੈ ਜਿਹਦੇ ਅੰਦਰ ਨਾਮ ਟਿਕ ਜਾਏ ਅੱਜ ਸਵੇਰੇ ਮੈਂ ਕਿਆਸੀ ਜਿਹਦੇ ਅੰਦਰ ਨਾਮ ਟਕੇ ਉਹਦੇ ਅੱਖਾਂ ਲੋਇਣ ਰੱਤੇ ਲੋਇਣੀ ਕੰਨੀ ਸੁਰਤ ਸਮਾਏ ਜੀਬ ਰਸਾਇਣ ਚੁੰੜੀ ਰੱਤੀ ਲਾਲ ਲਵਾਏ ਅੰਦਰ ਮੁਸ਼ਕ ਚ ਕੋਲਿਆ ਕੀਮਤ ਕਈ ਨਾ ਜਾਏ ਸੱਚੀ ਮਚਿਓ ਦੇ ਨੇਤਰ ਉਹਦੀਆਂ ਅੱਖਾਂ ਸਾਲ ਸਾਰੇ ਧਰਬੀ ਬੰਦਾ ਸੀ ਉਹਨੇ ਕਹਿਆ ਚੱਲ ਮੇਰੇ ਨਾਲ ਲੈ ਗਿਆ ਮਹਾਰਾਜ ਜੀ ਨੂੰ ਮੱਥਾ ਟੇਕਿਆ ਜੀ ਉਹਨੇ ਵੀ ਗੱਲਬਾਤ ਹੋਈ ਸਤਗੁਰੂ ਨੂੰ ਕਹਿੰਦਾ ਮਹਾਰਾਜ ਇਹ ਮੇਰਾ ਨੌਕਰ ਹੈ ਅਦਰਕਾ ਆਪਨੇ ਦਿੱਤੇ ਬਹੁਤ ਬਖਸ਼ਿਸ਼ ਕੀਤੀ ਸਤਗੁਰੂ ਕਹਿੰਦੇ ਨੇ ਕਿਵੇਂ ਤੁਸੀਂ ਕਹਿੰਦੇ ਆ ਮੈਨੂੰ ਵੀ ਹੀਰਾ ਪਰਖਣ ਦੀ ਬਾਰੇ ਕਹਿੰਦੇ ਸਾਰੀ ਜ਼ਿੰਦਗੀ ਕਾਚੀ ਪਰਖਿਆ ਕਹਿੰਦਾ ਹਾਂ ਬਾਬਾ ਕਾਚੀ ਪਰਖਦਾ ਰਿਆ ਮਹਾਰਾਜ ਕਹਿੰਦੇ ਕੱਚ ਪਰਖ ਪਰਖ ਕੇ ਵੀ ਨੀਅਤ ਮਾੜੀ ਨਹੀਂ ਹੋਈ ਤੂੰ ਵੇਖਣ ਦਾ ਸੌ ਦੇ ਦਿੱਤਾ ਤੇ ਨੀਅਤ ਮਾੜੀ ਨਹੀਂ ਜਦੋਂ ਇਹ ਅੱਖਾਂ ਪਾ ਰਹੀਆਂ ਕਹਿਣ ਲੱਗੇ ਸਾਡਾ ਬਚਨ ਮੰਨੇਗਾ ਕਹਿੰਦਾ ਜੀ ਸਤਿਗੁਰੂ ਕਹਿੰਦੇ ਆਪਣੇ ਨੌਕਰ ਦੇ ਪੈਰਾਂ 'ਚ ਮੱਥਾ ਟੇਕ ਕਿਸੇ ਹਿਸਤਰੀ ਤੁਸੀਂ ਪੜ੍ਹੇ ਹੋ ਜਦੋਂ ਅੱਜ ਮੈਂ ਦੇਖਿਆ ਵੀ ਇਹ ਕਰ ਸਾਧੂ ਅੰਜਲੀ ਪੁਨ ਵੱਡਾ ਇਹਦੇ ਅਰਥ ਕੀ ਨੇ ਉਹਨੇ ਬਿਲਕੁਲ ਨਹੀਂ ਕਿਹਾ ਮੈਂ ਕਿਉਂ ਮੱਥਾ ਟੇਕਾਂ ਹਜ਼ੂਰ ਕਹਿੰਦੇ ਮੱਥਾ ਟੇਕ ਆਪਣੇ ਨੌਕਰ ਦੇ ਚਰਨਾ 'ਚ ਇਤਿਹਾਸ ਕਹਿੰਦਾ ਹੈ ਕਿ ਇਹਨੇ ਆਪਣੇ ਵੱਲੋਂ ਝੁੱਕ ਕੇ ਨੌਕਰ ਦੇ ਪੈਰਾਂ 'ਚ ਆਪਣਾ ਮੱਥਾ ਟੇਕ ਦਿੱਤਾ ਗੁਰੂ ਨਾਨਕ ਨੇ ਡੇਢ ਗਾਈ ਦਾ ਕੱਪੜਾ ਆਪਣੇ ਸਿਰ ਦਾ ਪਾੜ ਕੇ ਸਾਲਸਰੇ ਦੇ ਸਿਰ ਉੱਤੇ ਦੇ ਦਿੱਤਾ ਆਪਣਾ ਸਤੰਤ ਸਿਰ ਤੇ ਜਿਹੜਾ ਬਸਤਰ ਸੀ ਉਹ ਉਤਾਰ ਕੇ ਦੇ ਦਿੱਤਾ ਨਾਲ ਜਦੋਂ ਗੁਰੂ ਕੱਪੜਾ ਦੇਦੇ ਪਿਆਰਿਓ ਗੁਰੂ ਦਾ ਕੱਪੜਾ ਹੁਣ ਤਾਂ ਸਰੂਪ ਐਵੇਂ ਹੋ ਗਿਆ ਨਾ ਜੀ ਜਦੋਂ ਮਿਲਦਾ ਸੀ ਵੀ ਗੱਡੀਆਂ ਵਿੱਚ ਰੱਖ ਕੇ ਜੀ ਲੋ ਸਖਿਮਾ ਕਰਿਓ ਭਾਈ ਸਾਹਿਬ ਬੇਟੇ ਨੇ ਤਕਰੀਬਨ ਸਾਰੇ ਰਾਗੀਆਂ ਭਾਈਆਂ ਦੀਆਂ ਪਿਛਲੀਆਂ ਸੀਟਾਂ ਸਰੋਪਿਆਂ ਨਾਲ ਭਰੀਆਂ ਹੁੰਦੀਆਂ ਨੇ ਹਾਂਜੀ ਨਹੀਂ ਪਿਆਰਿਓ ਸਰੋਪੇ ਵਿੱਚ ਗੁਰੂ ਦੀ ਅਜਮਤ ਹੁੰਦੀ ਹੈ ਹਜ਼ੂਰ ਨੇ ਆਪਣੇ ਸੀਸ ਦਾ ਬਸਤਰ ਦਿੱਤਾ ਇਤਿਹਾਸ ਕਹਿੰਦਾ ਉਹਦੇ ਕਪਾਟ ਖੁੱਲ ਗਏ ਹਜ਼ੂਰ ਨੇ ਫਿਰ ਉੱਥੇ ਉਹਨੂੰ ਬਾਣੀ ਸ਼ਬਦ ਨਾਲ ਜੋੜ ਕੇ ਮੰਜੀ ਦਿੱਤੀ ਸਾਲਸਰਾਏ ਨੂੰ ਕਹਿੰ ਲੱਗੇ ਜਿੰਨੀ ਦੇਰ ਤੱਕ ਤੁਸੀਂ ਜਿੰਦੇ ਰਹੋਗੇ ਇਸ ਮੰਜੀ ਤੇ ਬੈਠ ਕੇ ਤੁਸੀਂ ਨਾਮਦਾਨ ਇਸ਼ਨਾਨ ਡਿੜ ਕਰਾਣਾ ਤੁਸੀਂ ਸ਼ਬਦ ਕੀਰਤਨ ਰੱਬ ਨਾਲ ਜੋੜਨਾ ਜਦੋਂ ਤੁਸੀਂ ਇਸ ਤਨ ਦਾ ਚੋਲਾ ਛੱਡ ਕੇ ਜਾਓਗੇ ਤੁਹਾਡੇ ਤੋਂ ਬਾਅਦ ਅਦਰਕਾ ਇਸ ਮੰਜੀ ਤੇ ਬੈਠੇਗਾ ਕੁਝ ਇਤਿਹਾਸਕਾਰ ਕਹਿੰਦੇ ਆ ਕਿ ਸਾਲਸਰਾਏ ਦੇ ਨਹੀਂ ਸੀ ਸੰਤਾਨ ਅੱਗੇ ਕੁਝ ਕਹਿੰਦੇ ਆ ਤੇ ਅਦਰਕੇ ਦੀ ਜਿਹੜੀ ਔਲਾਦ ਸੀ ਸਾਲਸਰਾਏ ਤੋਂ ਬਾਅਦ ਉਹ ਹੀ ਰਹੇ ਕੁਝ ਦਾ ਖਿਆਲ ਹੈ ਕਿ ਜਿੱਥੇ ਸਤਗੁਰਾਂ ਦਾ ਅੱਜ ਤੱਕਤ ਹੈ ਇਹ ਉਹੀ ਥਾਂ ਹੈ ਮੈਂ ਆਪ ਨੂੰ ਬੇਨਤੀ ਕਰਾਂਗਾ ਜੇ ਕੋਈ ਗੱਲ ਮੱਥਾ ਟੇਕਣ ਦੀ ਹੈ ਜਦੋਂ ਭਾਵਨਾ ਸਹਿਤ ਮੱਥਾ ਟੇਕਿਆ ਗੁਰਮਖੋ ਪੁੱਠੀ ਮੋਰ ਇਸ ਤਰ੍ਹਾਂ ਚ ਕੋਤੇ ਉਹਦੇ ਪੁੱਠੇ ਅੱਖਰ ਪੜੇ ਨਹੀਂ ਜਾਂਦੇ ਇਤਿਹਾਸ ਵੀ ਕਹਿੰਦਾ ਹੈ ਸਟੈਂਪ ਨੂੰ ਭਿਉ ਕੇ ਸ਼ਾਈ ਨਾਲ ਸਿੱਧਿਆਂ ਕਰਕੇ ਲਾ ਦਿਓ ਉਹਦੇ ਪੁੱਠੇ ਅੱਖਰ ਸਿੱਧੇ ਹੋ ਜਾਂਦੇ ਆ ਜਦੋਂ ਗੁਰੂ ਨੂੰ ਕੋਈ ਭਾਵਨਾ ਨਾਲ ਮੱਥਾ ਟੇਕਦਾ ਉਹਦੇ ਮੱਥੇ ਦੇ ਲੇਖ ਵੀ ਸਿੱਧੇ ਹੋ ਜਾਂਦੇ ਆ।